ਤੁਹਾਡੀ ਬਣਾਈ ਸਰਕਾਰ ਯਤਨਸ਼ੀਲ ਹੈ। ਉਸੇ ਲੜੀ ਦੇ ਤਹਿਤ ਹੀ ਅੱਜ ਜਿਹੜਾ ਇਹ ਡਗਰੂ ਜਿਹੜੀ ਬਿਲਡਿੰਗ ਦਾ ਇਹ ਤੇ ਜੋ ਸਾਡੀ ਦਿਨ ਰਾਤ ਇੱਕ ਕਰਕੇ ਸਾਡੀ ਸੇਵਾ ਵਿੱਚ ਹਾਜ਼ਰ ਨੇ, ਅਸੀਂ ਇਹ ਕਹਿੰਦੇ ਕਿ ਸਾਡੀ ਸੇਵਾ ਵਿੱਚ ਹਾਜ਼ਰ ਨੇ, ਬੜੇ ਮਾਣ ਦੀ ਗੱਲ ਹੈ।
ਮਾਨਯੋਗ ਐਮਐਲਏ ਡਾਕਟਰ ਅਮਨਦੀਪ ਕੌਰ ਅਰੋੜਾ ਜੀ, ਜਿਨ੍ਹਾਂ ਦੀ ਯੋਗ ਅਗਵਾਈ ਸਦਕਾ, ਜਿਨ੍ਹਾਂ ਦੇ ਨਿਰੰਤਰ ਜੋ ਕੰਮ ਚੱਲ ਰਹੇ ਆ, ਉਹਨਾਂ ਨੂੰ ਜੇ ਦੇਖਿਆ ਜਾਵੇ ਤਾਂ ਅੱਜ ਦੇ ਟਾਈਮ ਦੇ ਵਿੱਚ ਮੋਗਾ ਸਭ ਤੋਂ ਉੱਪਰ ਜਾ ਰਿਹਾ। ਜੇ ਅਸੀਂ ਬਿਜਲੀ ਦੀ ਗੱਲ ਕਰੀਏ ਤਾਂ ਬਿਜਲੀ ਇਨਸਾਨ ਦਾ ਪਹਿਲਾ ਉਹ ਮੁੱਖ ਲੋੜ ਜਾਂ ਮੁੱਖ ਅੰਗ ਬਣ ਚੁੱਕਿਆ, ਜਿਹਦੇ ਬਗੈਰ ਕਿਸੇ ਵੀ ਬੰਦੇ ਦਾ ਨਹੀਂ ਸਰਦਾ। ਹਰੇਕ ਚੀਜ਼ ਬਗੈਰ ਸਰ ਸਕਦਾ, ਪਰ ਬਿਜਲੀ ਹੈ ਉਹ ਸਾਡੀ ਮੁੱਢਲੀ ਸਹੂਲਤ ਹੈ। ਤੇ ਪਰ ਜੇ ਵੇਖਿਆ ਜਾਵੇ, ਪੰਜਾਬ ਸਰਕਾਰ ਨੇ ਜੇ ਜੂਨ ਜੁਲਾਈ ਦੇ ਵਿੱਚ ਇੱਕ ਵੀ ਮੀਂਹ ਨਹੀਂ ਪਿਆ, ਫਿਰ ਵੀ ਨਿਰੰਤਰ ਬਿਜਲੀ ਆਪਣੇ ਕਿਸਾਨ ਵੀਰਾਂ ਨੂੰ ਦਿੱਤੀ ਹੈ।
ਜੇਕਰ ਆਪਾਂ ਗੱਲ ਸੋਚ ਲਈਏ, ਜੇ ਸਰਕਾਰ ਦੇ ਆਪਾਂ ਬੰਦੇ ਬਣਾ ਲਏ ਸਰਕਾਰ ਦੇ, ਹੌਸਲਾ ਤੇ ਹਿੰਮਤ ਰੱਖੋ, ਬਾਕੀ ਕੰਮ ਵੱਲੋਂ ਕੋਈ ਘਾਟ ਨਹੀਂ ਆਉਂਦੀ। ਖਾਸ ਕਰਕੇ ਮੈਂ ਇਹ ਵੇਖਿਆ, ਅੱਜ ਜਿਹੜੀ ਗੱਲ ਕਹਿਣ ਜਾ ਰਿਹਾ, ਬਿਜਲੀ ਦੀ ਜਿਵੇਂ ਗੱਲ ਚੱਲਦੀ ਸੀਗੀ, ਬਹੁਤ ਅਫਸਰਾਂ ਨੇ ਕਿਹਾ ਇਹਨਾਂ ਨੂੰ, ਮਾਨ ਸਾਹਿਬ ਨੂੰ, ਬੰਦ ਕਰ ਦੇ ਵੀ ਦਫ਼ਤਰ ਬੰਦ।
ਖੁਸ਼ੀ ਦੇ ਸਮੇਂ ਤੇ ਇਕੱਤਰ ਸਾਡੇ ਹਲਕਾ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਜੀ, ਸਾਡੇ ਪ੍ਰੇਮ ਚੱਕੀਵਾਲਾ ਜੀ, ਪਿਆਰਾ ਸਿੰਘ ਜੀ, ਸਾਡੇ ਮੇਅਰ ਸਾਹਿਬ ਗੁਰਜੀਤ ਸਿੰਘ ਜੀ ਜਾਨੀ, ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ, ਸਾਡੇ ਕੈਂਟਰ ਯੂਨੀਅਨ ਦੇ ਪ੍ਰਧਾਨ ਤੇ ਮੇਰੇ ਐਮਸੀ ਵੀਰ ਤੇ ਸਾਡੇ ਪਤਵੰਤੇ ਸੱਜਣ ਤੇ ਪਾਰਟੀ ਦੀ ਰੀੜ੍ਹ ਦੀ ਹੱਡੀ ਨੌਜਵਾਨ ਸਾਡੇ ਵਰਕਰ ਵੀਰ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਕੁਛ ਪਾਰਟੀ ਬਾਰੇ ਤੇ ਐਮਐਲਏ ਸਾਹਿਬ ਬਾਰੇ ਦੱਸਿਆ ਗਿਆ ਕਿ ਜਦੋਂ ਦੀ ਪਾਰਟੀ ਪਾਵਰ ਚ ਆਈ ਹੈ, ਉਹਨੇ ਤੁਹਾਡੇ ਲਈ ਕੀ ਕੀਤਾ। ਪਹਿਲਾਂ ਜਿਹੜਾ ਇਹਨਾਂ ਦੇ ਮਨਾਂ 'ਚ ਭੁਲੇਖਾ ਸੀ ਵਿਰੋਧੀ ਪਾਰਟੀਆਂ ਦੇ, ਇਹਨਾਂ ਤੋਂ ਸਰਕਾਰ ਨਹੀਂ ਚੱਲਣੀ, ਇਹਨਾਂ ਨੂੰ ਕੰਮ ਨਹੀਂ ਕਰਨਾ ਆਉਣਾ, ਉਹ 2 ਸਾਲ ਲੱਗ ਗਏ ਇਹਨਾਂ ਨੂੰ ਇਹੀ ਦੱਸਣ ਤੇ ਕਿ ਸਰਕਾਰ ਚੱਲ ਰਹੀ ਹੈ।
ਇਸੇ ਤਰ੍ਹਾਂ ਹੋਰ ਵੀ ਜਿੱਥੇ ਜਿੱਥੇ ਜ਼ਰੂਰਤ ਹੈਗੀ ਹੈ, ਅਗਰ ਅਸੀਂ ਸਿੰਘਾਂ ਵਾਲੀ ਗ੍ਰਿਡ ਦੀ ਗੱਲ ਕਰੀਏ ਤਾਂ ਬਹੁਤ ਸਾਲਾਂ ਤੋਂ, ਪਿਛਲੇ 40 ਸਾਲਾਂ ਤੋਂ ਐਸਡੀਓ ਸਾਹਿਬ ਨੂੰ ਡਿਟੇਲ ਦੇ ਵਿੱਚ ਪਤਾ ਹੋਏਗਾ ਕਿ ਉਸ ਦੀ ਐਕਸਟੈਂਸ਼ਨ ਨਹੀਂ ਸੀ ਹੋਈ।
ਅੱਜ ਸਾਡੇ ਕਲੋਨੀਆਂ ਵੱਧ ਰਹੀਆਂ ਨੇ, ਸਾਡੇ ਘਰ ਵੱਧ ਰਹੇ ਆ, ਸ਼ਹਿਰ ਜਿਹੜਾ ਹੈਗਾ ਉਹ ਦਿਨ ਪਰ ਦਿਨ ਐਕਸਟੈਂਡ ਹੁੰਦਾ ਜਾ ਰਿਹਾ ਹੈ। ਬਾਹਰ ਕਲੋਨੀ ਜਿਹੜੀਆਂ ਆਊਟਰ ਸਾਈਡਸ ਤੇ ਬਣ ਰਹੇ ਆ ਘਰ, ਸਾਡੇ ਘਰਾਂ ਦੇ ਵਿੱਚ ਏਸੀ ਵੱਧ ਗਏ, ਜਿਸ ਦੇ ਓਵਰਲੋਡ ਕਰਕੇ ਹੁਣ ਸਾਡੇ ਸਿੰਘਾਂ ਵਾਲੇ ਜਿਹੜਾ ਗ੍ਰਿਡ ਸੀਗਾ, ਉਹ ਪਿਛਲੇ ਦਿਨ ਜਿਹੜਾ ਟਰਾਂਸਫਾਰਮਰ ਸੜਿਆ, ਓਵਰਲੋਡ ਕਰਕੇ ਜਿਹੜਾ ਉਹ ਨੁਕਸਾਨ ਹੋਇਆ। ਸੋ ਮੰਤਰੀ ਸਾਹਿਬ ਨੇ ਤਕਰੀਬਨ, ਐਸਡੀਓ ਸਾਹਿਬ, 50 ਕਰੋੜ ਦੀ ਲਾਗਤ ਦੇ ਨਾਲ ਸੀਗਾ ਉਹ। ਤਕਰੀਬਨ 50 ਤੋਂ, ਮੈਨੂੰ ਲੱਗਦਾ 50 ਤੋਂ 58 ਕਰੋੜ ਰੁਪਏ ਦੀ ਲਾਗਤ ਦੇ ਨਾਲ ਅਸੀਂ ਉਹਦਾ ਜਿਹੜਾ ਉਹ ਵੀ ਕੰਮ ਕਰਵਾਇਆ। ਉਹ ਜਲਦੀ ਜਿਹੜਾ ਹੈਗਾ ਉਹ ਗ੍ਰਿਡ ਜਿਹੜਾ ਸਟਾਰਟ ਹੋ ਜਾਏਗਾ ਸਿੰਘਾਂ ਵਾਲੇ। ਉਹਦੇ ਨਾਲ ਸਾਡੇ ਮੋਗਾ ਸ਼ਹਿਰ, ਸਾਡੇ ਆਲੇ ਦੁਆਲੇ ਦੇ ਪਿੰਡਾਂ ਨੂੰ ਬਹੁਤ ਰਾਹਤ ਮਿਲੇਗੀ। ਧੰਨਵਾਦ ਕਰਦੀ ਹਾਂ। ਆਓ ਪਹਿਲਾਂ ਸਾਰੇ ਜਾਣੇ ਮਿਲ ਕੇ ਗੁਰੂ ਸਾਹਿਬ ਦੀ ਬਖਸ਼ੀ ਗੁਰਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮਾਨਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਹਰ ਰੋਜ਼ ਪੰਜਾਬ ਜਿਹੜਾ ਹੈਗਾ ਉਹ ਤਰੱਕੀਆਂ ਕਰ ਰਿਹਾ ਹੈ, ਕਿਉਂਕਿ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਮਾਨ ਸਾਹਿਬ ਦਾ, ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਇੱਕੋ ਹੀ ਸੁਪਨਾ ਕਿ ਪੰਜਾਬ ਨੂੰ ਫਿਰ ਤੋਂ ਅਸੀਂ ਆਪਣਾ ਉਹੀ ਰੰਗਲਾ ਪੰਜਾਬ ਬਣਾਈਏ, ਜਿਸ ਦੇ ਸੁਪਨੇ ਅਸੀਂ ਦੇਖੇ ਜਦ ਬਚਪਨ 'ਚ ਅਸੀਂ ਪੰਜਾਬ ਦੇਖਿਆ ਸੀ। ਅੱਜ ਅਗਰ ਅਸੀਂ ਕੰਮਾਂ ਦੀ ਗੱਲ ਕਰੀਏ ਤਾਂ ਇਹਨਾਂ 2-2.5 ਸਾਲਾਂ ਦੇ ਵਿੱਚ ਇੰਨੇ ਕੰਮ ਹੋ ਗਏ ਹੈ ਕਿ ਇਲੈਕਸ਼ਨ ਮੌਕੇ ਤੇ ਜਦੋਂ ਅਸੀਂ ਗਿਣਾਉਂਦੇ ਸੀ, ਸਾਨੂੰ ਅੱਧਾ ਅੱਧਾ ਘੰਟਾ ਲੱਗ ਜਾਂਦਾ ਸੀ। ਜਿਹੜੇ 40-40 ਸਾਲਾਂ ਤੋਂ ਕੰਮ ਨਹੀਂ ਸੀ ਹੋਏ, ਜਿਹੜੇ 70-70 ਸਾਲਾਂ ਤੋਂ ਬਿਲਡਿੰਗਾਂ ਪੁਰਾਣੀਆਂ ਪਈਆਂ ਸੀਗੀਆਂ, ਅੱਜ ਉਹ ਬਿਲਡਿੰਗਾਂ ਬਣ ਰਹੀਆਂ ਨੇ।
ਤੇ ਮੈਂ ਇੱਕ ਵਾਰੀ ਫੇਰ ਆਪਣੇ ਮੈਡਮ ਦਾ ਧੰਨਵਾਦ ਕਰਦਾ ਵਾਂ। ਆਪਣੇ ਬਿਜਲੀ ਮੰਤਰੀ ਸਾਹਿਬ ਜਿਹੜੇ ਆ ਰਹੇ ਨੇ ਰਸਤੇ 'ਚ, ਮੈਨੂੰ ਹੁਣੇ ਪਤਾ ਫੋਨ ਆਇਆ ਵਾ ਕਿ ਉਹ ਪਹੁੰਚ ਰਹੇ ਨੇ, ਬਸ ਮੇਰਾ ਖਿਆਲ 5-7 ਮਿੰਟ ਦੇ ਵਿੱਚ ਉਹ ਆ ਰਹੇ ਇੱਥੇ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਤੇ ਇੱਕ ਵਾਰ ਫੇਰ ਮੈਂ ਫਤਿਹ ਬੁਲਾਊਂਗਾ ਤੇ ਫਤਿਹ ਦਾ ਜਵਾਬ ਫਤਿਹ ਹੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੰਤਰੀ ਸਾਹਿਬ, welcome ਜੀ। ਮੈਂ 5 ਵਜੇ ਦੀ
ਹੋਰ
ਜਗ੍ਹਾ ਤੇ ਉਦਘਾਟਨ ਵੀ ਕੀਤਾ ਗਿਆ ਹੈ ਬਿਜਲੀ ਦੇ ਸਬ ਸਟੇਸ਼ਨਾਂ ਦਾ, ਕੀ ਕਹਿਣਾ ਚਾਹੋਗੇ ਸਰ?
ਦੇਖੋ ਜੀ, ਅੱਜ ਅਸੀਂ ਮੋਗਾ ਹਲਕੇ ਦੇ ਪਿੰਡ ਡਗਰੂ ਦੇ ਵਿੱਚ ਸਾਡੀ ਸਬ ਡਿਵੀਜ਼ਨ ਸੀਗੀ ਪੀਐਸਪੀਸੀਐਲ ਦੀ।
ਸਰ, ਥੋੜ੍ਹਾ ਜਿਹਾ
ਇੱਥੇ ਬਿਲਡਿੰਗ ਦੀ ਬੜੇ ਲੰਬੇ ਸਮੇਂ ਤੋਂ ਘਾਟ ਸੀਗੀ, ਬਿਲਡਿੰਗ ਐਕਚੁਅਲ ਹੈ ਨਹੀਂ ਸੀਗੀ ਇਹਦੀ।
ਥੋੜ੍ਹਾ ਡਾਊਨ ਕਰਿਓ।
ਸੋ ਸਾਡੇ ਮਾਨਯੋਗ ਐਮਐਲਏ ਡਾਕਟਰ ਅਮਨਦੀਪ ਜੀ, ਇਹਨਾਂ ਦੇ ਯਤਨਾਂ ਸਦਕਾ ਅਸੀਂ ਅੱਜ ਇੱਥੇ 2 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹਦਾ ਨੀਂਹ ਪੱਥਰ ਰੱਖਿਆ। 3-4 ਮਹੀਨੇ ਦੇ ਵਿੱਚ ਬਿਲਡਿੰਗ ਬਣ ਕੇ ਤਿਆਰ ਹੋ ਜੂਗੀ ਔਰ ਇਸ ਇਲਾਕੇ ਦੇ ਲੋਕਾਂ ਲਈ ਔਰ ਖਾਸ ਤੌਰ ਤੇ ਜਿਹੜਾ ਸਟਾਫ ਵੀ ਹੈ, ਕਿਉਂਕਿ ਸਟਾਫ ਦੇ ਬੈਠਣ ਵਾਸਤੇ ਵੀ ਜਗ੍ਹਾ ਜਿਹੜੀ ਆ ਉਹ ਚਾਹੀਦੀ ਹੁੰਦੀ ਆ। ਸੋ ਸਟਾਫ ਨੂੰ ਤੇ ਇਲਾਕੇ ਦੇ ਲੋਕਾਂ ਨੂੰ ਇਸ ਬਿਲਡਿੰਗ ਦੇ ਨਾਲ ਕਾਫੀ ਫਾਇਦਾ ਹੋਏਗਾ। ਇਸ ਤੋਂ ਪਹਿਲਾਂ ਅਸੀਂ ਇੱਕ ਚੱਕ ਧਾਰੇਵਾਲ ਪਿੰਡ ਆ, ਸਰਦਾਰ ਬਲਵਿੰਦਰਜੀਤ ਸਿੰਘ ਜੀ ਲਾਡੀ ਢੋਟ ਸਾਹਿਬ ਦੇ ਹਲਕੇ ਦੇ ਵਿੱਚ, ਉੱਥੇ 66 ਕੇਵੀ ਦਾ ਜਿਹੜਾ ਗ੍ਰਿਡ ਦਾ ਉਦਘਾਟਨ ਕੀਤਾ। 7 ਕਰੋੜ ਰੁਪਈਆ ਉਹਦੇ ਤੇ ਜਿਹੜਾ ਉਹ ਲਾਗਤ ਆਉਣੀ ਹੈ, 9 ਮਹੀਨੇ ਦੇ ਵਿੱਚ ਉਹ ਬਣ ਕੇ ਤਿਆਰ ਹੋਊਗਾ। ਸੋ ਅਸੀਂ ਮਾਣਯੋਗ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ PSPCL ਦੀਆਂ ਵੱਧ ਤੋਂ ਵੱਧ ਬਿਲਡਿੰਗਸ ਬਣਨ, ਵੱਧ ਤੋਂ ਵੱਧ ਅਸੀਂ ਗ੍ਰਿਡਸ ਜਿਹੜੇ ਨੇ ਉਹਨਾਂ ਦਾ ਨਿਰਮਾਣ ਕਰੀਏ, ਟਰਾਂਸਫਾਰਮਰ ਲਗਾਏ ਜਾਣ, ਬ੍ਰੇਕਰ ਲਗਾਏ ਜਾਣ, ਤਾਂ ਕਿ ਬਿਜਲੀ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵਿਘਨ ਜਿਹੜਾ ਹੈ ਉਹ ਨਾ ਆਵੇ। ਪਿੰਡ ਡਗਰੂ ਦੇ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ MLA madam Amandeep Kaur ji, ਹਲਕਾ ਧਰਮਕੋਟ ਤੋਂ MLA ਸਾਹਿਬ ਸਰਦਾਰ ਦਵਿੰਦਰਜੀਤ ਸਿੰਘ ਜੀ ਲਾਡੀ ਢੋਲ ਸਾਹਿਬ, ਸਾਡੇ ਜ਼ਿਲ੍ਹਾ ਪ੍ਰਧਾਨ ਹਰਮਨ ਬਰਾੜ ਜੀ, ਸਾਡੇ ਕਾਰਪੋਰੇਸ਼ਨ ਦੇ ਚੇਅਰਮੈਨ ਚਾਂਦੀ ਜੀ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਦੀਪਕ ਜੀ, ਜਿੰਨੇ ਵੀ ਸਾਡੇ ਬਿਜਲੀ ਬੋਰਡ ਤੋਂ ਅਧਿਕਾਰੀ ਸਾਹਿਬਾਨ, ਪਰਮਪਾਲ ਜੀ, ਐਸਈ ਸਾਹਿਬ, ਪਿੰਡਾਂ ਤੋਂ ਆਏ ਸਰਪੰਚ, ਪੰਚ ਸਾਹਿਬਾਨ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਵਾਸਤੇ ਬੜਾ ਵਧੀਆ ਦਿਨ ਆ ਕਿ ਮੈਂ ਮੋਗੇ ਦੇ ਵਿੱਚ ਪਹੁੰਚਿਆ ਔਰ ਕੱਲ੍ਹ ਨੂੰ 15 ਅਗਸਤ ਆ ਸਾਡਾ ਆਜ਼ਾਦੀ ਦਿਵਸ ਆ। ਮੇਰੇ ਵੱਲੋਂ ਆਜ਼ਾਦੀ ਦਿਵਸ ਦੀਆਂ ਵੀ ਸਾਰਿਆਂ ਨੂੰ ਵਧਾਈਆਂ ਔਰ ਬੇਨਤੀ ਕਰਦਾ ਹਾਂ ਕਿ ਕੱਲ੍ਹ ਜਿੱਥੇ ਸਾਡਾ ਜ਼ਿਲ੍ਹਾ ਪੱਧਰ ਦਾ ਪ੍ਰੋਗਰਾਮ ਹੋ ਰਿਹਾ ਹੈ, ਉੱਥੇ ਵੀ ਸਾਰੇ ਪਹੁੰਚਿਓ, ਕਿਉਂਕਿ ਆਪਣਾ ਬਹੁਤ ਵੱਡਾ ਦਿਨ ਜਿਹੜਾ ਸਾਡੇ ਵਾਸਤੇ ਹੁੰਦਾ, ਜਦੋਂ ਸਾਡਾ ਦੇਸ਼ ਲੰਬੀ ਗੁਲਾਮੀ ਤੋਂ ਬਾਅਦ ਆਜ਼ਾਦ ਹੋਇਆ ਸੀਗਾ। ਕਿੰਨਾ ਚਿਰ ਹੋ ਗਿਆ 1947 ਤੋਂ ਬਾਅਦ ਅੱਜ ਤੱਕ। ਮੈਨੂੰ ਇਹ ਗੱਲ ਸੁਣ ਕੇ ਬੜੀ ਹੈਰਾਨਗੀ ਹੋਈ ਕਿ ਐਕਸੀਅਨ ਸਾਹਿਬ ਕਹਿ ਰਹੇ ਸੀਗੇ ਕਿ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਪਹਿਲੀ ਬਿਜਲੀ ਬੋਰਡ ਦੀ ਬਿਲਡਿੰਗ ਬਣਦੀ ਵੇਖਣ ਲੱਗੇ। ਇਸ ਡਗਰੂ ਪਿੰਡ ਦੇ ਵਿੱਚ ਬਿਜਲੀ ਘਰ ਦੀ ਬਿਲਡਿੰਗ ਨਹੀਂ ਬਣੀ 1947 ਤੋਂ ਲੈ ਕੇ। ਸੋ ਆਪਾਂ ਬੜਾ ਪਛੜ ਚੁੱਕੇ ਹਾਂ ਪਹਿਲਾਂ ਹੀ, ਬਹੁਤ ਜ਼ਿਆਦਾ ਪਿੱਛੇ ਜਾ ਚੁੱਕੇ ਹਾਂ। ਪਿੱਛੇ ਜਿਹੇ ਮੈਂ ਆਪਦੇ ਹਲਕੇ ਜੰਡਿਆਲਾ ਗੁਰੂ ਦੇ ਵਿੱਚ ਸਾਡੀ ਨਗਰ ਕੌਂਸਲ ਦੀ ਜਿਹੜੀ ਹੈਗੀ ਆ, ਨਗਰ ਕੌਂਸਲ ਬੜੀ ਪੁਰਾਣੀ ਆ ਔਰ ਜਦੋਂ ਤੋਂ ਨਗਰ ਕੌਂਸਲ ਬਣੀ ਆ, ਉਸ ਨਗਰ ਕੌਂਸਲ ਦੇ ਵਿੱਚ 1 ਇੰਚ ਵੀ ਜ਼ਮੀਨ ਜਿਹੜੀ ਆ ਉਹ ਕਿਸੇ ਪ੍ਰੋਜੈਕਟ ਵਾਸਤੇ ਖਰੀਦੀ ਨਹੀਂ ਗਈ। ਨੇ ਪੱਕੀਆਂ ਨੌਕਰੀਆਂ ਜਿਹੜੀਆਂ ਨੇ 44,000 ਦੇ ਕਰੀਬ 28 ਮਹੀਨਿਆਂ ਦੇ ਵਿੱਚ ਪੱਕੀਆਂ ਨੌਕਰੀਆਂ ਜਿਹੜੀਆਂ ਨੇ ਉਹ ਸਰਕਾਰ ਨੇ ਆਪਣੇ ਧੀਆਂ ਪੁੱਤਾਂ ਨੂੰ ਦਿੱਤੀਆਂ ਨੇ। ਸੋ ਬੜੀ ਲੰਬੇ ਸਮੇਂ ਬਾਅਦ ਅਸੀਂ ਇਹੋ ਜਿਹਾ ਮਾਹੌਲ ਪੰਜਾਬ ਦੇ ਵਿੱਚ ਜਿਹੜਾ ਉਹ ਵੇਖ ਰਹੇ ਹਾਂ, ਸਿਰਜ ਰਹੇ ਹਾਂ। ਤੁਸੀਂ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ ਸੀਗਾ 2022 ਦੇ ਵਿੱਚ ਮਾਨ ਸਾਹਿਬ ਨੂੰ, ਤੇ 92 ਸੀਟਾਂ ਦੇ ਕੇ ਸਰਕਾਰ ਬਣਾਈ ਸੀਗੀ। ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਵੀ ਇੱਕ ਇੱਕ ਗੱਲ ਦੇ ਉੱਤੇ ਧਿਆਨ ਦਈਏ। ਹਾਂ, ਇਹ ਜ਼ਰੂਰ ਆ ਕਿ ਕਈ ਵਾਰੀ ਕਈ ਗੁੰਝਲਾਂ ਜ਼ਿਆਦੀਆਂ ਪਈਆਂ ਹੋਣ ਤੇ ਉਹਨਾਂ ਨੂੰ ਸੋਲਵ ਕਰਨ ਦੇ ਵਿੱਚ ਵੀ ਟਾਈਮ ਲੱਗਦਾ।
ਇੱਕ ਮਿੰਟ ਦੇਖਿਓ ਐਮਐਲਏ ਸਾਹਿਬ, ਦੇਖਿਓ ਜੀ।
ਆਓ ਜੀ। ਕਿ ਗ੍ਰਿਡ ਦੀ ਬਿਲਡਿੰਗ ਦਾ ਨੀਂਹ ਪੱਥਰ ਰੱਖਣ ਆਏ ਸਾਡੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ, ਇੱਥੋਂ ਦੇ ਐਮਐਲਏ ਮੈਡਮ ਅਮਨਦੀਪ ਕੌਰ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਹਰਮਨ ਬਰਾੜ ਜੀ, ਚੇਅਰਮੈਨ ਇੰਪਰੂਵਮੈਂਟ ਟਰਸਟ ਦੀਪਕ ਜੀ, ਚੇਅਰਮੈਨ ਰੋਡੇ ਸਾਹਿਬ, ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਪੰਚ ਸਰਪੰਚ, ਸਾਰਿਆਂ ਨੂੰ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ
ਜਗ੍ਹਾ ਤੇ ਉਦਘਾਟਨ ਵੀ ਕੀਤਾ ਗਿਆ ਹੈ ਬਿਜਲੀ ਦੇ ਸਬ ਸਟੇਸ਼ਨਾਂ ਦਾ, ਕੀ ਕਹਿਣਾ ਚਾਹੋਗੇ ਸਰ?
ਦੇਖੋ ਜੀ, ਅੱਜ ਅਸੀਂ ਮੋਗਾ ਹਲਕੇ ਦੇ ਪਿੰਡ ਡਗਰੂ ਦੇ ਵਿੱਚ ਸਾਡੀ ਸਬ ਡਿਵੀਜ਼ਨ ਸੀਗੀ ਪੀਐਸਪੀਸੀਐਲ ਦੀ। ਇੱਥੇ ਬਿਲਡਿੰਗ ਦੀ ਬੜੇ ਲੰਬੇ ਸਮੇਂ ਤੋਂ ਘਾਟ ਸੀਗੀ, ਬਿਲਡਿੰਗ ਐਕਚੁਅਲ ਹੈ ਨਹੀਂ ਸੀਗੀ ਇਹਦੀ। ਸੋ ਸਾਡੇ ਮਾਨਯੋਗ ਐਮਐਲਏ ਡਾਕਟਰ ਅਮਨਦੀਪ ਜੀ, ਇਹਨਾਂ ਦੇ ਯਤਨਾਂ ਸਦਕਾ ਅਸੀਂ ਅੱਜ ਇੱਥੇ 2 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹਦਾ ਨੀਂਹ ਪੱਥਰ ਰੱਖਿਆ। 3-4 ਮਹੀਨੇ ਦੇ ਵਿੱਚ ਬਿਲਡਿੰਗ ਬਣ ਕੇ ਤਿਆਰ ਹੋ ਜੂਗੀ ਔਰ ਇਸ ਇਲਾਕੇ ਦੇ ਲੋਕਾਂ ਲਈ ਔਰ ਖਾਸ ਤੌਰ ਤੇ ਜਿਹੜਾ ਸਟਾਫ ਵੀ ਹੈ, ਕਿਉਂਕਿ ਸਟਾਫ ਦੇ ਬੈਠਣ ਵਾਸਤੇ ਵੀ ਜਗ੍ਹਾ ਜਿਹੜੀ ਆ ਉਹ ਚਾਹੀਦੀ ਹੁੰਦੀ ਆ। ਸੋ ਸਟਾਫ ਨੂੰ ਤੇ ਇਲਾਕੇ ਦੇ ਲੋਕਾਂ ਨੂੰ ਇਸ ਬਿਲਡਿੰਗ ਦੇ ਨਾਲ ਕਾਫੀ ਫਾਇਦਾ ਹੋਏਗਾ। ਇਸ ਤੋਂ ਪਹਿਲਾਂ ਅਸੀਂ ਇੱਕ ਚੱਕ ਧਾਰੇ ਵਾਲਾ ਪਿੰਡ ਆ, ਸਰਦਾਰ ਦਵਿੰਦਰਜੀਤ ਸਿੰਘ ਜੀ ਲਾਡੀ ਢੋਕ ਸਾਹਿਬ ਦੇ ਹਲਕੇ ਦੇ ਵਿੱਚ, ਉੱਥੇ 66 ਕੇਵੀ ਦਾ ਜਿਹੜਾ ਗ੍ਰਿਡ ਦਾ ਉਦਘਾਟਨ ਕੀਤਾ। 7 ਕਰੋੜ ਰੁਪਈਆ ਉਹਦੇ ਤੇ ਜਿਹੜਾ ਉਹ ਲਾਗਤ ਆਉਣੀ ਹੈ, 9 ਕੁ ਮਹੀਨੇ ਦੇ ਵਿੱਚ ਉਹ ਬਣ ਕੇ ਤਿਆਰ ਹੋਊਗਾ। ਸੋ ਅਸੀਂ ਮਾਨਯੋਗ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੀਐਸਪੀਸੀਐਲ ਦੀਆਂ ਵੱਧ ਤੋਂ ਵੱਧ ਬਿਲਡਿੰਗਸ ਬਣਨ, ਵੱਧ ਤੋਂ ਵੱਧ ਅਸੀਂ ਗ੍ਰਿਡਸ ਜਿਹੜੇ ਨੇ ਉਹਨਾਂ ਦਾ ਨਿਰਮਾਣ ਕਰੀਏ, ਟਰਾਂਸਫਾਰਮਰ ਲਗਾਏ ਜਾਣ, ਬ੍ਰੇਕਰ ਲਗਾਏ ਜਾਣ, ਤਾਂ ਕਿ ਬਿਜਲੀ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵਿਘਨ ਜਿਹੜਾ ਹੈ ਉਹ ਨਾ ਆਵੇ।
ਸਰ, ਹੋਰ ਕਿਹੜੇ ਕਿਹੜੇ ਪ੍ਰੋਜੈਕਟਸ ਜਿਹੜੇ ਪੰਜਾਬ ਸਰਕਾਰ ਲੈ ਕੇ ਆ ਰਹੀ ਹੈ ਇਸ ਬਿਜਲੀ ਨੂੰ ਲੈ ਕੇ ਸਰ?
ਦੇਖੋ, ਬਿਜਲੀ ਨੂੰ ਲੈ ਕੇ ਅਸੀਂ ਸੋਲਰ ਪ੍ਰੋਜੈਕਟਸ ਦੇ ਉੱਤੇ ਕਾਫੀ ਜ਼ੋਰ ਜਿਹੜਾ ਉਹ ਦੇ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਗ੍ਰੀਨ ਐਨਰਜੀ ਆ ਜਿਹੜੀ ਉਹਦੇ ਵੱਲ ਜਾਇਆ ਜਾਵੇ। ਅੱਗੇ ਸਾਡੇ ਕੋਲ ਜਿਹੜੇ ਪੰਜ ਥਰਮਲ ਪਲਾਂਟ ਨੇ, ਜਿਨ੍ਹਾਂ ਦੇ ਵਿੱਚੋਂ ਪਹਿਲਾਂ ਤੇ ਸਾਡੇ ਕੋਲ ਦੋ ਸਰਕਾਰੀ ਸੀਗੇ, ਹੁਣ ਤਿੰਨ ਸਰਕਾਰੀ ਹੋ ਗਏ, ਦੋ ਪ੍ਰਾਈਵੇਟ ਨੇ। ਇਸ ਤੋਂ ਇਲਾਵਾ ਸ਼ਾਹਪੁਰ ਕੰਡੀ ਦੇ ਵਿੱਚ ਵੀ 206 ਮੈਗਾਵਾਟ ਦਾ ਅਸੀਂ ਹਾਈਡਲ ਪ੍ਰੋਜੈਕਟ ਜਿਹੜਾ ਹੈ ਉਹ ਵੀ ਤਿਆਰ ਕਰ ਰਹੇ ਹਾਂ। ਸੋ ਜਲਦ ਅਸੀਂ ਪੰਜਾਬ ਨੂੰ ਜਿਹੜਾ ਆ ਉਹ ਇਹ ਥਰਮਲ ਪਲਾਂਟ ਤੋਂ ਜਿਹੜੀ ਜਨਰੇਸ਼ਨ ਹੁੰਦੀ ਆ, ਇਹਦੇ ਤੋਂ ਅਸੀਂ ਗ੍ਰੀਨ ਐਨਰਜੀ ਵੱਲ ਲੈ ਕੇ ਜਾਣ ਬਾਰੇ ਸੋਚ ਰਹੇ ਹਾਂ।
ਲੱਗਦਾ ਸਰ, ਸੋਲਰ ਤੇ ਜੇ ਸਬਸਿਡੀ ਮਿਲਦੀ ਆ, ਉਹ ਵੀ ਪੰਜਾਬ ਸਰਕਾਰ ਵੀ ਆਪਣੇ ਵੱਲੋਂ ਜਿਹੜੀ ਆ ਸਬਸਿਡੀ ਵਧਾ ਕੇ ਤੇ ਲੋਕ ਜਿਹੜੇ ਜ਼ਿਆਦਾ
ਦੇਖੋ, ਸੋਲਰ ਐਨਰਜੀ ਜਿਹੜੀ ਆ ਰੀਨਿਊਏਬਲ ਆ ਔਰ ਅਸੀਂ ਪਿੱਛੇ EOI ਵੀ ਜਾਰੀ ਕੀਤੀ ਹੋਈ ਹੈ ਕਿ ਜਿਹੜੇ ਵੀ ਸਾਡੇ ਜ਼ਮੀਨ ਨੇ ਜਿਹਦੇ ਕੋਲ, ਉਹ ਕੋਈ 1 ਏਕੜ ਜਾਂ 1 ਏਕੜ ਤੋਂ ਵੱਧ ਕੋਈ PSPCL ਨੂੰ ਜ਼ਮੀਨ ਦਊਗਾ ਤੇ ਅਸੀਂ ਜੋ ਉਹਦਾ ਕੰਟਰੈਕਟ, ਜੋ ਠੇਕਾ ਹੈ, ਉਹ ਵੀ ਦਵਾਂਗੇ। ਅਸੀਂ ਲੀਜ਼ ਤੇ ਜ਼ਮੀਨਾਂ ਜਿਹੜੀਆਂ ਉਹ ਲਵਾਂਗੇ ਔਰ 25 ਸਾਲ ਵਾਸਤੇ ਕੰਟਰੈਕਟ ਕਰਾਂਗੇ ਔਰ ਹਰ ਸਾਲ ਉਹਦਾ ਜਿਹੜਾ 5% ਇਨਕਰੀਜ਼ ਜਿਹੜਾ ਆ ਉਹ ਵੀ ਦਿੱਤਾ ਜਾਊਗਾ। ਸੋ ਕਾਫੀ ਸਾਨੂੰ ਹੁੰਗਾਰਾ ਇਸ ਸਕੀਮ ਨੂੰ ਜਿਹੜਾ ਆ ਪੰਜਾਬ ਦੇ ਵਿੱਚ ਸੋਲਰ ਐਨਰਜੀ ਪੈਦਾ ਕਰਨ ਵਾਸਤੇ ਮਿਲ ਰਿਹਾ।
ਆਮ ਲੋਕਾਂ ਨੇ ਸਰ ਘਰਾਂ 'ਚ ਸੋਲਰ ਲਾਉਣੇ ਹੁਣ 5 ਕਿਲੋਵਾਟ ਜਾਂ 10 ਕਿਲੋਵਾਟ ਦੀ ਜਿਹੜੇ ਲੈ ਕੇ, ਉਸ ਨੂੰ ਲੈ ਕੇ ਸਰ ਸਰਕਾਰ ਵੱਲੋਂ ਕਿੰਨੀ ਕੁ ਸਬਸਿਡੀ?
ਦੇਖੋ, ਇਹ ਸਾਡੇ ਕਿਲੋਵਾਟ ਦੇ ਅਕੋਰਡਿੰਗਲੀ ਆ, ਕੁਝ ਕਿਲੋਵਾਟ ਤੱਕ ਜਿਹੜੀ ਆ ਉਹ ਜ਼ਿਆਦਾ ਸਬਸਿਡੀ ਆ, ਜਿਵੇਂ ਜਿਵੇਂ ਵੱਧਦੇ ਜਾਂਦੇ ਨੇ ਉਸੇ ਹਿਸਾਬ ਨਾਲ ਹੀ ਆ। ਸੋ ਇਹ ਸਾਡਾ ਬਕਾਇਦਾ ਸਾਡੀ ਸਾਈਟ ਦੇ ਉੱਤੇ ਚਾਰਟ ਪਿਆ ਹੈ, ਉਹ ਕੋਈ ਵੀ ਜਿਹੜਾ ਉਹ ਟੇਬਲ ਦੇਖ ਸਕਦਾ ਔਰ ਅਸੀਂ ਉਸੇ ਅਕੋਰਡਿੰਗਲੀ ਸਬਸਿਡੀ ਜਿਹੜੀ ਆ ਉਹ ਪ੍ਰੋਵਾਈਡ ਕਰਾਂਗੇ।
Thank you.
ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਮੋਗਾ ਦਾ ਦਰਜਾ ਸਾਡੇ ਪ੍ਰਧਾਨ ਸਾਹਿਬ ਤੇ ਹੋਰ ਪਾਰਟੀ ਦੇ ਵਲੰਟੀਅਰ ਸਾਹਿਬਾਨ ਤੇ ਪਿੰਡਾਂ ਤੋਂ ਨੇੜੇ ਤੇੜੇ ਆਏ ਹੋਏ ਜਿੰਨੇ ਵੀ ਪਤਵੰਤੇ ਸੱਜਣ ਨੇ।
ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸੁਖਦੀਪ ਸਿੰਘ ਸੰਧੂ ਹੈ ਜੀ।
ਸਰ, ਆਪ ਸਰਕਾਰ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਪਿੰਡ ਡਗਰੂ ਵਿਖੇ, ਤੇ ਕਿਸ ਤਰ੍ਹਾਂ ਦਾ ਦੇਖਦੇ ਹੋ?
ਹਾਂਜੀ, ਇਹ ਮਾਨ ਸਰਕਾਰ ਦਾ ਬਹੁਤ ਹੀ ਸ਼ਲਾਘਾਯੋਗ ਕਦਮ ਆ ਜੀ। ਇਹ ਆਪਾਂ ਇਸ ਟਾਈਮ ਡਗਰੂ ਦੇ ਜਿਹੜਾ ਬਿਜਲੀ ਘਰ ਉਹਦੇ ਵਿੱਚ ਖੜ੍ਹੇ ਆ। ਇੱਥੇ ਉਪ ਮੰਡਲ ਜਿਹੜੀ ਆ ਉਹਦੀ ਬਿਲਡਿੰਗ ਹੈ ਨਹੀਂ ਸੀਗੀ, ਜਿਹੜੀ ਇੱਕ ਆਰਜੀ ਤੌਰ ਤੇ ਕੁਆਟਰਾਂ 'ਚ ਚਲਾਈ ਜਾ ਰਹੀ ਸੀ। ਇਹਦੇ ਬਣਨ ਦੇ ਨਾਲ ਲੋਕਾਂ ਨੂੰ ਇੱਥੇ ਬਹੁਤ ਸੁੱਖ ਸਹੂਲਤਾਂ ਮਿਲਣਗੀਆਂ। ਜਿਹੜੀ ਇਹ ਅਧਿਕਾਰੀਆਂ ਦੀ ਤੇ ਆਮ ਲੋਕਾਂ ਦੀ ਜਿਹੜੀ ਹੈਗੀ ਇੱਥੇ ਡੀਲਿੰਗ ਆ, ਉਹ ਸੌਖੇ ਰੂਪ ਦੇ ਵਿੱਚ ਇੱਕ ਸੁਹਿਰਦ ਮਾਹੌਲ ਦੇ ਵਿੱਚ ਹੋਊਗੀ, ਜਿਹਦੇ ਨਾਲ ਲੋਕ ਸਾਰੇ ਆਸੇ-ਪਾਸੇ ਪਿੰਡਾਂ ਦੇ ਲੋਕਾਂ ਨੂੰ ਜਿਹੜੇ ਇਸ ਜੁੜੇ ਹੋਏ ਨੇ ਬਿਜਲੀ ਘਰ ਦੇ ਨਾਲ, ਉਹਨੂੰ ਸਹੂਲਤ ਮਿਲੂਗੀ।
ਪੰਜਾਬ ਸਰਕਾਰ ਦੇ ਕਿੱਦਾਂ ਦੇ ਉਪਰਾਲੇ ਕੀਤੇ ਗਏ, ਕਿਸ ਤਰ੍ਹਾਂ ਦੇਖਦੇ ਹੋ?
ਪੰਜਾਬ ਸਰਕਾਰ ਜੀ ਵੱਖ-ਵੱਖ ਪੱਧਰ ਦੇ ਉੱਤੇ ਹਰੇਕ ਡਿਪਾਰਟਮੈਂਟ ਦੇ ਵਿੱਚ ਬਹੁਤ ਹੀ ਵਧੀਆ ਉਪਰਾਲੇ ਕਰ ਰਹੀ ਹੈ, ਜਿਹਦੇ ਨਾਲ ਸਾਰੇ ਲੋਕਾਂ ਨੂੰ, ਪੰਜਾਬ ਵਾਸੀਆਂ ਨੂੰ ਮੁੱਢਲੀਆਂ ਸਹੂਲਤਾਂ ਤੋਂ ਜਿਹੜਾ ਮਿਲ ਰਿਹਾ ਜੀ, ਬਹੁਤ ਫਾਇਦਾ ਮਿਲ ਰਿਹਾ ਜੀ।
ਗੁਰਨਾਮ ਸਿੰਘ ਜੀ।
ਗੁਰਨਾਮ ਸਿੰਘ, ਕਿਹੜੇ ਪਿੰਡ ਤੋਂ?
ਪੂਰੇ ਵਾਲੇ ਤੋਂ ਜੀ।
ਅੱਜ ਡਗਰੂ ਦੇ ਵਿੱਚ ਜਿਹੜਾ ਬਿਜਲੀ ਘਰ ਦੀ ਬਿਲਡਿੰਗ ਹੈਗੀ ਆ, ਬਣਨ ਲੱਗੀ ਹੈਗੀ ਆ ਦਫ਼ਤਰ।
ਹਾਂਜੀ।
ਤੇ ਕੀ ਕਹੋਗੇ ਜੀ, ਕਿੱਦਾਂ ਕਿੱਦਾਂ ਫਾਇਦਾ?
ਇਹਦੇ ਬਾਰੇ ਬਹੁਤ ਵਧੀਆ ਧੰਨਵਾਦ ਕਰਾਂਗੇ ਭਗਵੰਤ ਮਾਨ ਸਰਕਾਰ ਦਾ ਜੀ। ਇਹ ਸਾਨੂੰ ਬਹੁਤ ਫਾਇਦਾ ਹੋਊਗਾ, ਬਿਜਲੀ ਮੁਲਾਜ਼ਮਾਂ ਨੂੰ ਫਾਇਦਾ ਹੋਊਗਾ। ਇਹਦਾ ਬਿਲਡਿੰਗ ਸਾਡੀ ਬਹੁਤ ਚਿਰ ਦੀ ਖਰਾਬ ਸੀ, ਖਸਤਾ ਹਾਲਤ ਸੀਗੀ ਤੇ ਇਹਦਾ ਬਹੁਤ ਧੰਨਵਾਦੀ ਅਸੀਂ ਡਾਕਟਰ ਐਮਐਲਏ ਅਮਨ ਅਰੋੜਾ ਜੀ ਦਾ ਤੇ ਭਗਵੰਤ ਮਾਨ ਜੀ ਦਾ, ਤੇ ਸਾਨੂੰ ਬਹੁਤ ਫਾਇਦਾ ਹੋਊ ਇਹਦਾ।